ਯੋਗ ਹੱਥ ਪਰ ਕੇ ਕੈਨੇਡਾ ਚਾਸਰ ਹੋ ਗਿਆ ਦੇਖ ਘਟਾਤਾ ਉਹਨਾਂ ਨੇ ਹੱਸ ਆਹ ਲਓ ਅੱਗੇ ਸੱਜਿਆ ਹੋਣਾ ਆਜ ਗਰਜ ਦਾ ਸ਼ੋਰ ਹੈ ਭੋਤੀ ਕੰਦੇ ਸ਼ੋਰ ਹੈ ਉਹ ਬੋਲਿਆ ਕਿ ਤੁਹਾਨੂੰ ਕੋਈ ਕੰਮ ਨਹੀਂ ਆਉਂਦਾ ਅੱਗੇ ਹੈ ਭੋਤੀ ਸਰਕਾਰ ਫੁੱਟਾ ਸਰਕਾਰ ਸਾਡੇ ਰਵਾਪੰਡਾ ਲੜਾਂਜਾ ਆਪਣੀਆਂ ਨੇ ਇਸ ਕਰਕੇ ਕਿਸੇ ਨੇ ਧੱਕਣਾ ਵੀ ਵਿਚਾਰਿਆ ਨਹੀਂ ਅੱਜ ਦਾ ਮੋਰਿਆ ਵਾਲਾ ਭਾਈਚਾਰਾ ਆਇਆ ਮੇਰੇ ਵਾਲਾ ਟੱਪਰ ਮੇਰਾ ਨੰਬਰ ਫੋਲਡ ਕਾਮੀਦਾਰ ਸਰਦਾਰ ਅੱਲਾਹ ਦੀ ਜੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਕਾਲੀ ਦਾ ਸੰਤਾਨਰ ਵੱਲੋਂ ਜਿਹੜੇ ਆ ਲੋਕ ਤੁਹਾਨੂੰ ਖੜੇ ਦਿਖਦੇ ਨੇ ਨਾ ਇਹ ਉਹ ਲੋਕ ਨੇ ਜਿਹੜੇ ਮੰਗਾਈ ਦੀ ਚੱਕੀ 'ਚ ਪੀਸੇ ਜਾ ਰਹੇ ਇਹਨਾਂ ਨੇ ਰੋਜ਼ ਜੋ ਮੈਂ ਗੱਲ 'ਚ ਪਾਇਆ ਉਸੇ ਦੇ ਕਰ ਰਹੇ ਹੋ ਪਿਆਜ਼ ਆਲੂ ਹਰੀ ਮਿਰਚ ਅਲਿ ਲਹਾਸਣ ਵੀ ਚਾਹੀਦਾ ਜਿਹੜਾ 400 ਰੁਪਏ ਕਿਲੋ ਆ ਇਹ ਅਨੇਕਾਂ ਚੀਜ਼ਾਂ ਨੇ ਜਿਹੜੀਆਂ ਰਸੋਈ 'ਚ ਰੋਜ਼ ਇਹ ਬੀਪੀਆਂ ਦੇ ਕੰਮ ਆਉਂਦੀਆਂ ਨੇ ਤੇਲ ਵੀ ਐ ਘਿਓ ਵੀ ਐ ਉਹ ਸਾਰੇ ਤੋਂ ਸਤਾਏ ਪਏ ਲੋਕ ਜਿਹੜੇ ਰੋਜ਼ ਉਹਨੇ ਰੇੜੀ ਦੇ ਪੈਸੇ ਨਹੀਂ ਬਣਦੇ ਉਹਨਾਂ ਦੀ ਦਿਹਾੜੀ ਨਹੀਂ ਹੈਗੀ ਜਿੰਨਾ ਇਹ ਮਹਿੰਗਾ ਹੋਇਆ ਹੋਇਆ ਉਹਦੇ ਰੋਸ ਵਿੱਚ ਅਸੀਂ ਅੱਜ ਇੱਕ ਸਿਰਫ ਦੀਵਾ ਜਾ ਦਿਖਾਉਣ ਚੱਲੇ ਆ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵਾਅਦੇ ਕੀਤੇ ਸੀ ਸਿਮਰਤੀ ਅਰਾਨੀ ਸਾਭਕਾ ਮੰਤਰੀ ਕੇਂਦਰ ਦੀ ਉਹਨੇ ਸਿਰ ਤੇ ਸਿਲੰਡਰ ਰੱਖ ਕੇ ਇਹ ਆ ਸੀ ਵੀ ਸਾਡੀ ਕਾਂਗਰਸ ਕਾਂਗਰਸ ਨੇ ਤੁਸੀਂ ਖਾਲੇ ਲੁੱਟ ਕੇ ਮੰਗਾਈ ਚ ਕੇਰਾ ਸਾਡੀ ਸਰਕਾਰ ਆਉਣ ਤੋਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆਂ ਕਿ ਲੋਕਾਂ ਨੂੰ ਇੱਕ ਇੱਕ ਬੰਦੇ ਨੂੰ ਰਾਹਤ ਮਿਲੂਗੀ ਅੱਜ ਰਾਹਤ ਇਹੋ ਜੀ ਮਿਲ ਰਹੀ ਹੈ ਕਿ ਸਾਡੇ ਚੁੱਲ੍ਹੇ ਬੁਝੇ ਪਏ ਨੇ ਘਰਾਂ 'ਚ ਲੜਾਈ ਪੈਂਦੀ ਹੈ ਜੇ ਕੋਈ ਮੰਗਦਾ ਵੀ ਮੈਨੂੰ ਅੱਜ ਅੱਜ ਮੇਰਾ ਜੀ ਕਰਦਾ ਕਿ ਅੱਜ ਮੈਂ ਆਲੂਆਂ ਤੇ ਗਾਜਰਾਂ ਦੀ ਸਬਜ਼ੀ ਖਾਵਾਂ ਉਹ ਕਹਿੰਦੇ ਲੈ ਆਈਏ ਕਿੱਥੋਂ ਮੰਗਾਈ ਇੰਨੀ ਜ਼ਿਆਦਾ ਹੋਈ ਹੈ 100-100 ਰੁਪਏ 50-50 ਰੁਪਏ ਕਿਲੋ ਰੇਟ ਕਰਿਆ ਪਿਆ ਜਿਹੜਾ ਸਾਡੀਆਂ ਜੇਬਾਂ ਤੋਂ ਪਹੁੰਚ ਤੋਂ ਬਾਹਰ ਹੋ ਗਿਆ ਜਿਹਦੇ ਰੋਸ ਵਿੱਚ ਅਕਾਲੀ ਦਾ ਸਤੰਤਰ ਪਟਿਆਲਾ ਗੇਟ ਤੋਂ ਆ ਜਿਹੜਾ ਭਾਈਚਾਰਾ ਇਹਨਾਂ ਦੀ ਆਵਾਜ਼ ਬਣ ਕੇ ਅਸੀਂ ਜਾ ਰਹੇ ਹਾਂ ਅਸੀਂ ਆਸ ਕਰਦੇ ਆ ਕਿ মিডিਆ ਰਾਹੀਂ ਸੁੱਤੀਆਂ ਸਰਕਾਰਾਂ ਨੂੰ ਕੇਂਦਰ ਤੇ ਪੰਜਾਬ ਦੀ ਸਰਕਾਰ ਨੂੰ ਸਾਡੀ ਆਵਾਜ਼ ਸੁਣੂਗੀ ਸੁਣ ਕੇ ਸਾਨੂੰ ਕੁਝ ਨਾ ਕੁਝ ਰਾਹਤ ਮਿਲੂਗੀ ਇਹ ਅੱਜ ਨਾਰਾ ਲੈ ਕੇ ਚੱਲੇ ਗਰੀਬ ਵਿਅਕਤੀ ਪਹਿਲਾਂ ਦੇਖਦੇ ਮੈਂ ਮਹਿੰਗਾਈਆਂ ਚਟਣੀ ਬਣਾ ਲਾਂਗੇ ਪਿਆ ਦੀ ਉਹ ਵੀ ਪਹੁੰਚ ਤੋਂ ਬਾਅਦ ਜਿਹੜੇ ਚਟਣੀ ਵਾਲੀ ਤੁਸੀਂ ਗੱਲ ਕਰਦੇ ਹੋ ਬਦੀਨਾ ਕਿੱਥੋਂ ਲਿਆਊਗਾ ਧਣੀਆਂ ਕਿੱਥੋਂ ਲਿਆਊਗਾ ਉਹ ਵੀ ਹੱਦ ਟੁੱਟ ਗਈ ਜਿਹੜਾ ਕਿ ਸਾਡੇ ਆਮ ਹੋ ਜਾਂਦਾ ਸੀ ਪਿਆ ਅੱਜ ਕਿੱਥੋਂ ਪਾਊਗਾ ਇਹਦੇ 'ਚ ਬਹੁਤ ਕੁਝ ਪੈਂਦਾ ਲਾਸਣ ਬਿਨਾਂ ਨਹੀਂ ਬਣਦੀ ਲਾਸਣ ਸਾਰੇ ਡਾਕਟਰ ਕਹਿੰਦੇ ਨੇ ਕਿਹੜਾ ਹਸਣ ਦਵਾਈ ਦਾ ਕੰਮ ਕਰਦਾ ਹੈ ਪਰ ਉਹ ਲਾਉ 400 ਰੁਪਏ ਕਿਲੋ ਕੌਣ ਇਹ ਦੇ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਦੀ ਸਰਕਾਰ ਨਵੇ ਜੇ ਨਹੀਂ ਇਹਦਾ ਕੋਈ ਸੁਝਾਅ ਹੈ ਵਧੀਆ ਬੁੱਧੀਮਾਨ ਜਿਹੜੇ ਜਿਹੜੇ ਡੱਡੀਆਂ ਜੁੜੀ ਬਰਾਸ਼ਤੀਆਂ ਖੋਲ੍ਹੀਆਂ ਨੇ ਉਹਨਾਂ ਤੋਂ رائے ਲੈਣ ਕਿ ਕਿੰਨੇ ਜਿਲ੍ਹਿਆਂ 'ਚ ਹਸਣ ਵਜਾਇਆ ਜਾਵੇ ਕਿੰਨੇ ਚ ਆਲੂ ਲਗਾਏ ਜਾਣ ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ ਪਰ ਨੀਤ ਸਾਫ ਚਾਹੀਦੀ ਹੈ ਲੀਡਰ ਦੀ ਜਿਹੜਾ ਲੀਡਰ ਹੈ ਨਾ ਜੇ ਉਹਦੀ ਨੀਤ ਸਾਫ ਹੋ ਗਈ ਆ ਲੋਕ ਕਦੇ ਵੀ ਸੜਕਾਂ ਤੇ ਨਹੀਂ ਆਉਣਗੇ ਕੋਟੀ ਰਾਜਮਤਾਲ ਤੱਕ ਮਹਿੰਗਾਈ ਦੇ ਠੱਲ ਪਾਉਣ ਲਈ ਕੀ ਹੋਣਾ ਚਾਹੀਦਾ ਕੋਈ ਤੇਰਾ ਕੋਸ਼ਿਸ਼ ਮੈਂ ਕਹਿ ਰਿਹਾ ਵੀ ਮਹਿੰਗਾਈ ਦੇ ਠੱਲ ਪਾਉਣ ਲਈ ਸੌਖਾ ਕੰਮ ਹੈ ਜੀ ਜੇ ਆਪਾਂ ਪੰਜਾਬ ਤੋਂ ਹੀ ਸ਼ੁਰੂ ਕਰ ਲਈਏ ਕਿ ਇੰਨੀ ਰੇਤੇ ਵਾਲੀ ਜ਼ਮੀਨ ਹੈ ਇੰਨਾ ਡਾਕਰ ਹੈ ਇੰਨੇ ਆਏ ਇੰਨੇ ਚ ਝੋਂਡਾ ਬਜਾਵਾਂਗੇ ਇੰਨੇ ਚ ਆਲੂ ਹੋਣਗੇ ਇੰਨੇ ਚ ਸਰੋਂ ਹੋਊਗੀ ਉਹ ਤੋਂ ਅੱਗੇ ਆ ਕੇ ਇੰਨੇ ਚ ਤਾਲਾ ਹੋਇਆ ਕਰਨਗੇ ਆ ਇੰਨੇ ਚ ਹਰ ਹਰ ਹੋਊਗੀ ਇੰਨੇ ਚ ਸਾਰਾ ਇਹਦੇ ਬੰਡਿਆ ਜਾਵੇ ਜੇ ਮੈਂ ਕਹਿ ਰਿਹਾ ਵੀ ਸਾਡੇ ਇਨਾਂ ਦੇ ਜਿਵੇਂ ਸਾਡੀਆਂ ਬੀਪੀਆਂ ਸਾਡੇ ਖੇਤਾਂ 'ਚ ਕੰਮ ਕਰ ਜਾਂਦੇ ਨੇ ਅਜੀ ਤਾਂ ਨਾ ਝੋਲੇ ਪਰ ਪਰ ਤੋੜਿਆ ਕਰਾਂ ਇਹ ਤਾਂ ਤੁਹਾਨੂੰ ਸ਼ਹਿਰ ਵਾਲਿਆਂ ਨੂੰ ਵੀ ਜਿੰਨੇ ਛੋਟੇ ਹਾਂ ਅਸੀਂ ਤੁਹਾਨੂੰ ਨਾ ਪਿਆਰ ਨਾਲ ਮਿਲਣਾ ਉਹਨਾਂ ਪਿਛਲਾ ਸਮਾਂ ਯਾਦ ਕਰੋ ਕਿ ਜਦੋਂ ਸਾਡੇ ਬਾਪ ਪਿਓ ਸਾਨੂੰ ਸਾਗ ਦੇ ਇੰਦੇ ਤੋੜ ਕੇ ਹੋਰ ਚੀਜ਼ਾਂ ਜਿਹੜੀਆਂ ਸਾਡਾ ਗੰਨਾ ਹੋਣਾ ਗੋੜ ਸ਼ੱਕਰ ਤੁਹਾਨੂੰ ਕਦੇ ਟਿੱਕੀ ਜਮਾ ਕੇ ਦੇ ਦੇਣੀ ਸ਼ਹਿਰ ਵਾਲਿਆਂ ਨੂੰ ਤੁਹਾਨੂੰ ਚਾਹ ਚੜਨਾ ਵੀ ਸਾਡਾ ਫਲਾਣੇ ਨਾਲ ਪਿੰਡ 'ਚ ਰਿਸ਼ਤਾ ਵੀ ਉਹ ਸਾਨੂੰ ਦੇਖ ਕੇ ਜਾਂਦਾ ਅੱਜ ਕਿੱਥੋਂ ਦੇ ਜੀਏ ਭੰਗਾਈਓ ਇੰਨੀ ਜਿਆਦੇ ਆ ਕਿ ਸਾਡਾ ਆਪਣਾ ਹੀ ਨਹੀਂ ਗੁਜ਼ਾਰਾ ਹੁੰਦਾ ਜਿਹੜਾ ਆਮ ਬੰਦਾ ਹੈ ਉਹ ਇੱਥੇ ਤੱਕ ਬੰਨਤਾ ਕਿ ਲੋਨ ਤੇ ਲੋਨ ਲੋਨ ਤੇ ਲੋਨ ਉਹਦੇ ਚ ਐਸਾ ਰਗੜਿਆ ਕਿ ਜਦੋਂ ਸਵੇਰੇ ਅੱਖਾਂ ਖੁੱਲਭੀਆਂ ਨੇ ਸਾਨੂੰ 3-4 ਕਿਸ਼ਤਾਂ ਹਰੇਕ ਨੂੰ ਹਾਜ਼ਰ ਆਵਾਜ਼ ਮਾਰ ਰਹੀਆਂ ਹੁੰਦੀਆਂ ਨੇ ਉਹਦੇ 'ਚ ਬਿਜਲੀ ਦਾ ਬਿੱਲ ਆ ਜਾਂਦਾ ਰੋਜ਼ ਬੱਚਿਆਂ ਦੀ ਪੜ੍ਹਾਈ ਆ ਜਾਂਦੀ ਹੈ ਇਸੇ ਤਰ੍ਹਾਂ ਬਿਮਾਰੀ ਆ ਜਾਂਦੀ ਹੈ ਜਿਹੜੀ ਅਨੇਕਾਂ ਬਿਮਾਰੀਆਂ ਮਲਾਪ ਠੋਰਾ ਨੇ ਪੈਦਾ ਕਰੀਆਂ ਹੋਈਆਂ ਨੇ ਇਹਦੇ ਕਰਕੇ ਇਹਦੇ ਤੇ ਰਾਹਤ ਮਿਲ ਸਕਦੀ ਹੈ ਸਰਕਾਰਾਂ ਦਾ ਧਿਆਨ ਹੋ ਸਰਕਾਰਾਂ ਇੱਕ ਦੂਜੇ ਤੇ ਅਲੀਕੇਸ਼ਨ ਲਗਾਉਂਦੀਆਂ ਜੀ ਉਹਨਾਂ ਦੇ ਸਮੇਂ 'ਚ ਮਹਿੰਗਾ ਇੱਥੀ ਉਹਨਾਂ ਦੇ ਸਮੇਂ 'ਚ ਮਹਿੰਗਾ ਇੱਥੀ ਤੁਹਾਨੂੰ ਲੱਗਦਾ ਨਹੀਂ ਕੋਈ ਆਲ ਪਾਰਟੀ ਮੀਟਿੰਗ ਕਰਦ ਕੇ ਮਹਿੰਗਾਈ ਤੇ ਅੰਦੋਲਨ ਕਰੇ ਜੇ ਸਰਕਾਰਾਂ ਦੇ ਲੀਡਰ ਈਮਾਨਦਾਰ ਹੋ ਜਾਣ ਈਮਾਨਦਾਰ ਇਹ ਨਹੀਂ ਵੀ ਪੈਸੇ ਲੈਣੋਂ ਹਟ ਜਾਣ ਮੇਰੇ ਕਹਿਤਾਂ ਨੂੰ ਇਹਨਾਂ ਨੇ ਹਟਣਾ ਲੈ ਲਿਆ ਕਰਨ ਪਰ ਆਨ ਪਾਰਟੀ ਮੀਟਿੰਗ ਬੁਲਾ ਕੇ ਉਹ ਚ ਚਰਚਾ ਕਰਨ ਜਿਵੇਂ ਮੈਂ ਦੱਸ ਰਿਹਾ ਇਹਦਾ ਹੱਲ ਨਿਕਲਦਾ ਪਰ ਇਹਨਾਂ ਨੇ ਹੱਲ ਇਸ ਕਰਕੇ ਵੀ ਕਰਨਾ ਜਿਹੜਾ ਵਿਚੋਲਾ ਹੈ ਕਿਸੇ ਕੰਮ ਦਾ ਵੀ ਵਿਚੋਲਾ ਹੋਵੇ ਉਹ ਦਿੰਦਾ ਹੈ ਵੋਟਾਂ 'ਚ ਮੋਟਾ ਫੰਡ ਇਹ ਫੰਡ ਦੇ ਕਰਕੇ ਆ ਲੋਕਾਂ ਦਾ ਭਲਾ ਨਹੀਂ ਹੋ ਰਿਹਾ ਉਹਨਾਂ ਨੇ ਇਹਨਾਂ ਲੋਕਾਂ ਦੀ ਨਬਜ ਫੜ ਲਈ ਕਿ ਇਹਨਾਂ ਨੂੰ ਸਮੇਂ ਤੇ ਕਿਸੇ ਨੂੰ ਆਟਾ ਦਾਲ ਤੇ ਲਾ ਲੋ ਇਸੇ ਨੂੰ ਹੋਰ ਕਿਸੇ ਚੀਜ਼ ਤੇ ਲਾ ਲਓ ਇਹਦੇ ਕਰਕੇ ਅਸੀਂ ਅਜੇ ਸਤਾਏ ਪਈਆਂ ਜੇ 2-4 ਬੰਦੇ ਪੈਸੇ ਲੈ ਲੈਂਦੇ ਨੇ ਵੋਟਾਂ 'ਚ ਬਦਨਾਮ ਅਸੀਂ ਸਾਰੇ ਹੋਗੇ ਜਿਹਦੇ ਕਰਕੇ ਇਹ ਵੀ ਨੌ ਮਰਾਜ਼ ਬਿਮਾਰੀ ਪੰਜਾਬ 'ਚ ਬਾਹਮੀਆ ਸਟੇਟਾਂ ਤੋਂ ਆ ਗਈ ਹੈ ਬਹੁਤ ਦੁੱਖ ਨਾਲ ਮੈਨੂੰ ਬੋਲਣਾ ਪੈ ਰਿਹਾ ਹੈ ਮਹਿੰਗਾਈ ਨੂੰ ਤਾਂ ਦੇਖਦੇ ਕੁੱਲ ਦੁਨੀਆ ਦੇਖ ਰਹੀ ਹੈ ਜਿੰਨੇ ਵੀ ਗਰੀਬ ਮਾਂ ਮੈਂ ਸਾਰੇ ਲੋਕ ਨੇ ਉਹ ਮਹਿੰਗਾਈ ਤੋਂ ਇੰਨਾ ਜ਼ਿਆਦਾ ਪੀੜਿਤ ਨੇ ਕਿ ਨਹੀਂ ਥੀਲ ਸਕਦੇ ਆਮਦਨ ਹੈ ਨਹੀਂ ਗਰੀਬੀ ਵਿੱਚ ਦਿਹਾੜੀ ਲੋਕਾਂ ਦੀ ਦੇਖੋ ਵੱਧ ਨਹੀਂ ਰਹੀ ਹੈ ਨਾ ਤੇ ਆਮਦਨ ਦੇ ਮੁਤਾਬਕ ਤਾਂ ਤੁਸੀਂ ਖਰੀਦੇ ਨਹੀਂ ਸਕਦੇ 40-50 ਰੁਪਏ ਤਾਂ ਧਣੀਆਂ ਦੀ ਗੁੱਛੀ ਹੈ ਅਗਰ ਅਸੀਂ ਚਟਣੀ ਕਰਕੇ ਵੀ ਖਾਣਾ ਚਾਹੀਏ ਪਰ ਅਸੀਂ ਗਰੀਬ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ ਸਾਡੇ ਨਾਲੇ ਬੀਬੀਆਂ ਭੈਣਾਂ ਨੇ ਇਹਨਾਂ ਨੂੰ ਹੁਣ ਉਸ ਤਰੀਕੇ ਨਾਲ ਘਰਾਂ 'ਚ ਜਾ ਕੇ ਪਿੰਡਾਂ 'ਚ ਜਾ ਕੇ ਮੰਗ ਕੇ ਵੀ ਖਾਣਾ ਬਹੁਤ ਮੁਸ਼ਕਲ ਆ ਨਹੀਂ ਤਾਂ ਦਾਲ ਸਬ지 ਆਮ ਸੀ ਹੋਰ ਜਦੋਂ ਪਹਿਲੀਆਂ ਪਾਰਟੀਆਂ ਸੀ ਉਹਨਾਂ ਨਾਲੋਂ ਜ਼ਿਆਦਾ ਕਿਤੇ ਹੁਣ ਮਹਿੰਗਾਈ ਹੈ ਥਰ ਡੇਲੀ ਹੋਰ ਹੋਰ ਚੀਜ਼ਾਂ ਦੇ ਧਰਨੇ ਲੱਗੇ ਨੇ ਮਹਿੰਗਾਈ ਕਹਿੰਦੀ ਕੋਈ ਨਹੀਂ ਦੇਖ ਰਿਆ ਐਂ ਪਤਾ ਚੱਲਦਾ ਕਿ ਤੇਲ ਦੀ ਬੋਤਲ ਅੱਜ ਐਨੇ ਪੈਸੇ ਵੱਧ ਗਏ ਨੇ ਜਦੋਂ ਖਰੀਦਣ ਜਾਂਦੇ ਆ ਬਹੁਤ ਮੁਸ਼ਕਲ ਹੋ ਰਹੀ ਹੈ ਅਸੀਂ ਬਹੁਤ ਪਰੇਸ਼ਾਨ ਬਜਟ ਤਾਂ ਬਿਲਕੁਲ ਹਿੱਲ ਗਿਆ ਮਾਸੀ ਹਾਂਜੀ ਹਾਂ ਰਸੋਈ ਦਾ ਬਜਟ ਬਹੁਤ ਜ਼ਿਆਦਾ ਹਿੱਲ ਚੁੱਕਿਆ ਨਹੀਂ ਖਰੀਦਿਆ ਜਾ ਗਿਆ